ਜਿਹੜਾ ਬ- ਬੰਦਾ ਅੱਛਾ ਕੰਮ ਕਰਦਾ, ਬਿਲਕੁਲ ਸੰਤੁਸ਼ਟ ਹੈ ਜੀ ਆਪਾਂ ਜਿਹੜੇ ਹੈਗੇ ਆ, ਅੱਛੀ ਗੱਲ ਹੈ। ਉਹ ਸਰਜਨ ਵੀ ਹੈ, ਲੈਪਰੋਸਕੋਪਿਕ ਸਰਜਨ ਆ। ਠੀਕ ਹੈ ਜੀ, ਹਾਂ, ਉਹ ਬਹੁਤ ਅੱਛੀ ਗੱਲ ਹੈ ਜੀ, ਅੱਛਾ ਕੰਮ ਕਰ ਰਿਹਾ, ਐਪਰੀਸ਼ੀਏਟ ਕਰਦੇ ਹਾਂ ਜੀ।
ਆਪ ਕਰ ਰਹੇ
ਦੱਸ ਦਈਏ ਕਿ ਇਹ ਨਵਾਂ ਸ਼ਹਿਰ ਦਾ ਜ਼ਿਲ੍ਹਾ ਸਿਵਲ ਹਸਪਤਾਲ ਹੈ, ਜਿੱਥੇ ਤੁਸੀਂ ਇਹ ਲੋਕਾਂ ਦਾ ਜਿਹੜਾ ਇਕੱਠ ਦੇਖ ਰਹੇ ਹੋ। ਸਾਫ ਸਫਾਈ ਦੇ ਪ੍ਰਬੰਧ ਵੀ ਜਿਹੜਾ ਇਹ ਦੇਖ ਰਹੇ ਹੋ, ਬਹੁਤ ਸੁਚੱਜੇ ਢੰਗ ਦੇ ਨਾਲ ਕੀਤੇ ਗਏ ਆ। ਇਹ ਪੁਲਿਸ ਪ੍ਰਸ਼ਾਸਨ ਜਿਹੜਾ ਹੈ, ਇਹ ਅੱਜ ਦੇ ਦਿਨ ਲਈ ਲੱਗਾ, ਲੇਕਿਨ ਆਮ ਲੋਕ ਜਿਹੜੇ ਆ, ਲੋੜਵੰਦ ਆ, ਗਰੀਬ ਲੋਕ ਆ, ਇਹ ਤੁਸੀਂ ਆਹ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਆ ਉਹ ਕੁਰਸੀਆਂ ਤੇ ਬਿਰਾਜਮਾਨ ਨੇ ਔਰ ਡਾਕਟਰ ਦੀ ਵੇਟ ਕਰ ਰਹੇ ਨੇ। ਇਹ ਗਾਇਨੀ ਵਾਰਡ ਹੈ ਔਰ ਵੱਖ-ਵੱਖ ਵਾਰਡਾਂ ਦੇ ਵਿੱਚ ਜਿਹੜੇ ਲੋਕ ਕਿਵੇਂ ਆਪਣੇ ਮਰੀਜ਼ਾਂ ਦੇ ਨਾਲ ਆਏ ਨੇ, ਜਾਂ ਇਹ ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਟੈਸਟ ਰਿਪੋਰਟਾਂ ਲੈਣ ਦੇ ਨੇ ਲਈ ਜਿਹੜੇ ਆ ਲੋਕ ਕਤਾਰਾਂ ਦੇ ਵਿੱਚ ਵੀ ਲੱਗੇ ਹੋਏ ਆ, ਜਾਂ ਐਕਸਰੇ ਰਿਪੋਰਟਾਂ ਕਰਵਾਉਣ ਦੇ ਲਈ, ਇੱਧਰ ਜਿਹੜੇ ਟੈਸਟਾਂ ਦੀ ਰਿਪੋਰਟ ਲੈਣ ਦੇ ਲਈ ਲੋਕ ਲਾਈਨਾਂ ਦੇ ਵਿੱਚ ਲੱਗੇ ਹੋਏ ਆ। ਲੈਬ ਦੇ ਵਿੱਚ ਇਹ ਦੱਸ ਦਈਏ ਕਿ ਸਾਰੇ ਟੈਸਟ ਜਿਹੜੇ ਆ ਉਹ ਇਸ ਵੇਲੇ ਸਰਕਾਰ ਵੱਲੋਂ ਫ੍ਰੀ ਕੀਤੇ ਗਏ ਆ। ਤੇ ਇੱਧਰ ਜਿਹੜੇ ਆ ਅਲਟਰਾਸਾਊਂਡ ਦੇ ਲਈ ਜਾਂ ਇ- ਇੱਧਰ ਹੈਗੇ ਆ ਡਾਕਟਰਾਂ ਦੀ ਵੇਟ ਕਰ ਰਹੇ ਆ ਆਪਰੇਸ਼ਨ ਥੀਏਟਰ ਦੇ ਬਾਹਰ। ਇੱਧਰ ਲੋਕ ਸਰਕਾਰ ਵੱਲੋਂ ਭੇਜੀਆਂ ਜਾਂਦੀਆਂ ਜਿਹੜੀਆਂ ਦਵਾਈਆਂ ਆ, ਉਹ ਇਸ ਟਾਈਮ ਤਕਰੀਬਨ ਸਾਰੀਆਂ ਦਵਾਈਆਂ ਜਿਹੜੀਆਂ ਉਹ ਜ਼ਿਲ੍ਹਾ ਸਿਵਲ ਹਸਪਤਾਲ ਦੇ ਵਿੱਚ ਉਪਲਬਧ ਹੈ। ਕੋਈ ਜਿਹੜੀ ਆ ਐਮਰਜੈਂਸੀ ਦਵਾਈ ਆ, ਉਹ ਬਾਹਰੋਂ ਲੈਣੀ ਪੈਂਦੀ ਆ। ਤਕਰੀਬਨ ਜਿਹੜੀਆਂ ਉਹ ਦਵਾਈਆਂ ਉਹ ਅੰਦਰੋਂ ਹੀ ਦਿੱਤੀਆਂ ਜਾਂਦੀਆਂ ਔਰ ਡਾਕਟਰ ਜਿਹੜੇ ਹੈਗੇ ਆ ਉਹ ਸਾਰੇ ਅੰਦਰ ਦੀਆਂ ਦਵਾਈਆਂ ਲਿਖਦੇ ਆ ਤੇ ਬਾਹਰੋਂ ਕਿਸੇ ਨੂੰ ਦਵਾਈ ਲੈਣ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਕੋਈ ਜਿਹੜੀ ਆ ਘਾਟ ਹੋਵੇ ਮਾਮੂਲੀ ਜਿਹੀ, ਉਹ ਸ਼ਾਇਦ ਕੋਈ ਸਾਲਟ ਨਾ ਮਿਲਦਾ ਹੋਵੇ ਗੰਭੀਰ ਬਿਮਾਰੀ ਦੇ ਲਈ, ਉਹ ਕਿਸੇ ਨੂੰ ਬਾਹਰੋਂ ਲੈਣੀ ਪੈ ਸਕਦੀ ਹੈ, ਲੇਕਿਨ ਤਕਰੀਬਨ ਜਿਹੜੀਆਂ ਦਵਾਈਆਂ ਉਹ ਅੰਦਰੋਂ ਮਿਲਦੀਆਂ, ਜਿਸ ਕਰਕੇ ਲੋਕਾਂ ਦੀਆਂ, ਮਰੀਜ਼ਾਂ ਦੀਆਂ ਲੰਬੀਆਂ ਕਤਾਰਾਂ ਤੁਸੀਂ ਇਹ ਜਿਹੜੀਆਂ ਦੇਖ ਸਕਦੇ ਹੋ, ਕਿਵੇਂ ਲੋਕ ਆਪਣੀ ਵਾਰੀ ਦੀ ਉਡੀਕ ਕਰ ਰਹੇ ਆ। ਲੋਕ ਸਬਰ ਦੇ ਨਾਲ ਬੈਠਦੇ ਆ। ਅਨੁਸ਼ਾਸਨ ਦੇ ਵਿੱਚ ਵੀ ਜਿਹੜਾ ਉਹ ਬੜਾ ਵਧੀਆ ਇਹ ਇਹ ਸਿਵਲ ਹਸਪਤਾਲ ਦੇ ਵਿੱਚ ਵੇਖਣ ਨੂੰ ਮਿਲਦਾ। ਐਮਰਜੈਂਸੀ ਸੇਵਾਵਾਂ ਵੀ ਜਿਹੜੀਆਂ ਵਧੀਆ ਢੰਗ ਨਾਲ ਦਿੱਤੀਆਂ ਜਾ ਰਹੀਆਂ। ਅੱਜ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਜੀ ਉਹ ਜ਼ਿਲ੍ਹਾ ਸਿਵਲ ਹਸਪਤਾਲ ਦੇ ਵਿੱਚ ਆਏ ਆ। ਉਹਨਾਂ ਨੇ ਅਪ- ਜ਼ਿਲ੍ਹਾ ਸਿ- ਸਿਵਲ ਹਸਪਤਾਲ ਦੇ ਵਿੱਚ ਸਿਹਤ ਸੇਵਾਵਾਂ ਤੇ ਤਸੱਲੀ ਪ੍ਰਗਟ ਕੀਤੀ ਹੈ ਕਿ ਜ਼ਿਲ੍ਹਾ ਸਿਹਤ ਵਿਭਾਗ ਵੱਲੋਂ ਲੋਕਾਂ ਨੂੰ ਸਿਹਤ ਸੇਵਾਵਾਂ ਜੋ ਪ੍ਰਦਾਨ ਕੀਤੀਆਂ ਜਾ ਰਹੀਆਂ, ਉਹ 'ਤੇ ਤਸੱਲੀ ਪ੍ਰਗਟ ਕੀਤੀ ਹੈ। ਪਹਿਲੇ ਜਿਹੜਾ ਸਿਵਲ ਹਸਪਤਾਲ ਦੇ ਵਿੱਚ ਕੁਛ ਹੋਰ ਪ੍ਰਬੰਧ ਸੀ ਅਤੇ ਇਸ ਵੇਲੇ ਜਿਹੜੇ ਆ ਉਹ ਹੋਰ ਬਦਲਵੇਂ ਪ੍ਰਬੰਧ ਕੀਤੇ ਗਏ ਆ, ਤਾਂ ਕਿ ਜਿਹੜੇ ਮਰੀਜ਼ ਆ ਉਹਨਾਂ ਨੂੰ ਖੱਜਲ ਖਰਾਬ ਨਾ ਹੋਣਾ ਪਵੇ ਔਰ ਇੱਥੋਂ ਹੀ ਜਿਹੜੀ ਆ ਬਣਦੀਆਂ ਸਿਹਤ ਸੇਵਾਵਾਂ ਉਪਲਬਧ ਕੀਤੀਆਂ ਕਰਵਾਈਆਂ ਜਾਂਦੀਆਂ। ਔਰ ਕੋਈ ਐਮਰਜੈਂਸੀ ਜਿਹੜੇ ਆ ਬਹੁਤ ਜ਼ਿਆਦਾ ਗੰਭੀਰ ਬਿਮਾਰੀ ਆ ਜਾਂ ਜਿਹੜੇ ਦਿਮਾਗੀ ਹੈਡ ਇੰਜਰੀ ਹੋਵੇ ਜਾਂ ਕੋਈ ਹੋਰ ਗੰਭੀਰ ਬਿਮਾਰੀਆਂ ਨਾਲ ਸੰਬੰਧਿਤ ਪੇਸ਼ੈਂਟ ਆ, ਉਹੀ ਰੈਫਰ ਕੀਤੇ ਜਾਂਦੇ ਆ, ਵਰਨਾ ਇੱਥੇ ਜਿਹੜਾ ਇਲਾਜ ਕੀਤਾ ਜਾਂਦਾ। ਉਹਨਾਂ ਦੇ ਲਈ ਵੀ ਸਿਹਤ ਮੰਤਰੀ ਵੱਲੋਂ ਇਹ ਜਿਹੜਾ ਅੱਜ ਆਖਿਆ ਗਿਆ ਕਿ ਕਿਸੇ ਮਰੀਜ਼ ਨੂੰ ਇੱਥੋਂ ਰੈਫਰ ਨਾ ਕਰਨਾ ਪਵੇ ਔਰ ਇਹ ਇਹ ਇਸੇ ਹਸਪਤਾਲ ਦੇ ਵਿੱਚ ਉਹ ਬਣਦੀਆਂ ਸਿਹਤ ਸਹੂਲਤਾਂ ਜਿਹੜੀਆਂ ਉਹ ਪ੍ਰਦਾਨ ਕੀਤੀਆਂ ਜਾਣਗੀਆਂ, ਜਿਸ ਦੇ ਲਈ ਲੋਕਾਂ ਦੇ ਵਿੱਚ ਇਹ ਗੱਲ 'ਤੇ ਰਾਹਤ ਮਹਿਸੂਸ ਕੀਤੀ ਗਈ ਹੈ ਕਿ ਹੁਣ ਲੋਕਾਂ ਨੂੰ ਕੁਝ ਸਮੇਂ ਬਾਅਦ ਜਿਹੜਾ ਉਹ ਚੰਡੀਗੜ੍ਹ ਜਾਂ ਹੋਰ ਕਿਸੇ ਜਾਣ ਦੀ ਲੋੜ ਨਹੀਂ ਪਵੇਗੀ।
Jm7 ਖਬਰਨਾਮਾ ਵੇਖ ਰਹੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਨਵਾਂਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇ। ਦੋਸਤੋ, ਅੱਜ ਸਿਵਲ ਹਸਪਤਾਲ ਨਵਾਂਸ਼ਹਿਰ ਵਿਖੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਜੀ ਉਹ ਪਧਾਰੇ ਨੇ। ਦੱਸ ਦਈਏ ਕਿ ਡਾਕਟਰ ਬਲਬੀਰ ਸਿੰਘ ਜੀ ਵੀ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਹਨ ਔਰ ਇਸੇ ਜ਼ਿਲ੍ਹੇ ਨਾਲ ਸੰਬੰਧਿਤ ਹਨ। ਬੇਸ਼ੱਕ ਉਹ ਪਟਿਆਲੇ ਜਾਂ ਹੋਰ ਕਿਤੇ ਵੀ ਰਹਿਣ, ਲੇਕਿਨ ਉਹਨਾਂ ਦੀ ਜਿਹੜੀਆਂ ਜੱਦੀ ਯਾਦਾਂ ਉਹ ਸਾਡੇ ਨਵਾਂ ਸ਼ਹਿਰ ਦੇ ਨਾਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦੇ ਨਾਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਨਾਲ ਜੁੜੀਆਂ ਹੋਈਆਂ, ਜਿਨ੍ਹਾਂ ਦਾ ਇਸ ਜ਼ਿਲ੍ਹੇ ਦੇ ਨਾਲ ਮੋਹ ਵੀ ਹੈ। ਔਰ ਉਹਨਾਂ ਦਾ ਮੋਹ ਕਿੱਥੋਂ ਤੱਕ ਜਾਗਦਾ ਕਿ ਸਾਡੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਮੈਡੀਕਲ ਕਾਲਜ, ਕਿਉਂਕਿ ਸਰਕਾਰ ਜਦੋਂ ਬਣੀ ਸੀ ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਦੀ ਜਿਹੜਾ ਖਟਕੜ ਕਲਾਂ ਉਸ ਜਗ੍ਹਾ ਸਹੁੰ ਚੁੱਕੀ ਸੀ ਸੀਐਮ ਸਾਹਿਬ ਨੇ। ਮੁੱਖ ਮੰਤਰੀ ਬਣਨ ਤੋਂ ਤੁਰੰਤ ਪਹਿਲਾਂ ਮੁੱਖ ਮੰਤਰੀ ਦੀ ਜਿਹੜੀ ਸਹੁੰ ਆ ਉਹ ਖਟਕੜ ਕਲਾਂ ਚੁੱਕੀ ਸੀ ਔਰ ਖਟਕੜ ਕਲਾਂ ਦੇ ਨਾਲ ਮੋਹ ਵੀ ਹੈ, ਸ਼ਹੀਦ ਭਗਤ ਸਿੰਘ ਨਗਰ ਦੇ ਨਾਲ ਉਹਨਾਂ ਦਾ ਮੋਹ ਵੀ ਹੈ। ਹੁਣ ਦੇਖਣਾ ਹੋਏਗਾ ਕਿ ਉਹ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਮੈਡੀਕਲ ਕਾਲਜ ਦਿੰਦੇ ਨੇ, ਸਿਹਤ ਸੇਵਾਵਾਂ ਦੇ ਸੁਧਾਰ ਦੇ ਲਈ ਉਹ ਕੀ ਯਤਨ ਕਰਦੇ ਹਨ। ਇਹ ਵੀ ਦੱਸ ਦਈਏ ਕਿ ਡਾਕਟਰ ਸਤਵਿੰਦਰਪਾਲ ਸਿੰਘ ਜਿਹੜੇ ਇੱਥੇ ਐਸਐਮਓ ਹੈਗੇ ਆ, ਉਹਨਾਂ ਨੇ ਜਦੋਂ ਤੋਂ ਕਾਰਜਭਾਰ ਸੰਭਾਲਿਆ ਉਸ ਸਮੇਂ ਤੋਂ ਜਿਹੜਾ ਸਮੂਹ ਸਟਾਫ ਆ, ਮਿਹਨਤੀ ਸਟਾਫ ਆ, ਉਹਨਾਂ ਦੀ ਕਾਰਗੁਜ਼ਾਰੀ ਆ ਉਹ ਜਿਹੜੀ ਸੰਤੋਸ਼ਜਨਕ ਰਹੀ ਆ, ਵਧੀਆ ਕਾਰਗੁਜ਼ਾਰੀ ਆ। ਜਿਹੜੇ ਆਮ ਲੋਕ ਆ, ਗਰੀਬ ਲੋਕ ਆਉਂਦੇ ਆ ਇੱਥੇ, ਕਿਉਂਕਿ ਅਮੀਰ ਲੋਕਾਂ ਦਾ ਤਾਂ ਉਹਨਾਂ ਲਈ ਨਿੱਜੀ ਹਸਪਤਾਲ ਵੀ ਬੜੇ ਹੈਗੇ ਆ, ਤੇ ਜਿਹੜੇ ਗਰੀਬ ਲੋਕ ਆ, ਲੋੜਵੰਦ ਲੋਕ ਆ, ਉਹ ਆਉਂਦੇ ਆ, ਉਹ ਸੰਤੁਸ਼ਟ ਆ। ਫਿਰ ਉਸ ਦੇ ਬਾਵਜੂਦ ਵੀ ਇਹ ਜਿਹੜਾ ਹਸਪਤਾਲ ਆ, ਇਸ ਤੋਂ ਪਹਿਲਾਂ ਕਰਜ਼ਾਈ ਸੀ, ਲੱਖਾਂ ਦਾ ਕਰਜ਼ਾਈ ਸੀ, ਲੇਕਿਨ ਅੱਜ ਦੀ ਜੇ ਆਪਾਂ ਡੇਟ ਦੇ ਵਿੱਚ ਦੇਖੀਏ ਤੇ ਇਹ ਜਿਹੜਾ ਜ਼ਿਲ੍ਹਾ ਹਸਪਤਾਲ ਆ, ਇਸ ਵੇਲੇ ਲੱਖਾਂ ਰੁਪਇਆ ਜਿਹੜਾ ਉਹ ਇਸ ਹਸਪਤਾਲ ਦੇ ਖਾਤੇ ਦੇ ਵਿੱਚ ਜਮ੍ਹਾਂ ਤੇ ਲੋਕ ਸੁਵਿਧਾਵਾਂ ਵੀ ਜ਼ਿਆਦਾ ਲੈ ਰਹੇ ਆ। ਆਓ ਜਾਣਦੇ ਹਾਂ ਡਾਕਟਰ ਬਲਵੀਰ ਸਿੰਘ ਜੀ, ਸਿਹਤ ਮੰਤਰੀ ਪੰਜਾਬ, ਇਸ ਜ਼ਿਲ੍ਹੇ ਨੂੰ ਹੋਰ ਸਿਹਤ ਸੇਵਾਵਾਂ ਦੇ ਮਾਮਲੇ ਵਿੱਚ ਹੋਰ ਕੀ ਸੌਗਾਤ ਦਿੰਦੇ ਨੇ, ਆਓ ਜਾਣਦੇ ਹਾਂ ਡਾਕਟਰ ਬਲਵੀਰ ਸਿੰਘ ਪਾਸੋਂ।
ਸਾਰਾ ਐਨਾਲਾਈਜ਼ ਕਰ ਰਿਹਾ ਜੀ ਮੈਂ, ਔਰ ਉਹਨੂੰ ਇਸ ਵਾਰੀ ਦੁਬਾਰਾ ਹੌਟਸਪੌਟ ਨਾ ਬਣੇ ਉਹ।
ਜੀ।
ਉਹਦੇ ਵਿੱਚ ਜ਼ਿਆਦਾਤਰ ਤਾਂ ਕੀ ਹੁੰਦਾ ਕਿ ਪਾਣੀ ਦੀ ਸ਼ਾਰਟੇਜ ਹੋ ਜਾਂਦੀ ਗਰਮੀਆਂ 'ਚ, ਲੋਕਾਂ ਨੇ ਡਰਮ ਰੱਖਿਆ ਹੋਇਆ, ਭਰ ਲੈਂਦੇ ਆ ਤੇ ਉਹਨੂੰ ਖਾਲੀ ਨਹੀਂ ਕਰਦੇ ਕਦੇ ਵੀ। ਉਹਦੇ ਵਿੱਚ ਜਿਵੇਂ ਫਰਿੱਜ ਦੇ ਨੀਚੇ ਟਰੇ ਹੈਗੀ ਆ, ਜਾਂ ਪੰਛੀਆਂ ਲਈ ਪਾਣੀ ਰੱਖਦੇ ਆ ਆਪਾਂ, ਜਾਂ ਕੂਲਰ ਹੈ ਜਿਹੜਾ ਤੁਹਾਡਾ ਡੈਜ਼ਰਟ ਕੂਲਰ ਹੈ, ਇਹ ਮਤਲਬ ਮੋਸਟਲੀ ਜਿਹੜੇ ਕਾਮਨ ਇਹ ਹੈਗੇ ਆ, ਉਹ ਸਾਰਾ ਉਹਨਾਂ ਦੀ ਅਸੀਂ ਕੋਆਰਡੀਨੇਸ਼ਨ ਕਮੇਟੀਆਂ ਬਣਾ ਰਹੇ ਹਾਂ। ਜਿਵੇਂ ਡਿਸਟ੍ਰਿਕਟ ਲੈਵਲ ਤੇ ਡਿਪਟੀ ਕਮਿਸ਼ਨਰ ਸਾਹਿਬ ਹੈਗੇ ਆ ਜੀ, ਉਹਨਾਂ ਦੇ ਨਾਲ ਜਿਹੜਾ Department of Water Supply Sanitation ਹੈ ਜੀ, ਜਿਹੜਾ ਪਿੰਡਾਂ ਦੇ ਵਿੱਚ ਵਾਟਰ ਸਪਲਾਈ ਕਰਦੇ ਆ, ਬੀਡੀਪੀਓ ਔਰ ਜਿਹੜੇ ਲੋਕਲ ਬੋਡੀਜ਼ ਤੁਹਾਡੇ ਈਓ ਹੈਗੇ ਆ, ਔਰ ਸਿਹਤ ਮਹਿਕਮਾ, ਐਜੂਕੇਸ਼ਨ ਮਹਿਕਮਾ, ਇਹ ਪੰਜੋ ਮਹਿਕਮੇ ਮਿਲ ਕੇ ਕੰਮ ਕਰਦੇ। ਅਸੀਂ ਹੌਟਸਪੌਟ ਨਹੀਂ ਬਣਨ ਦਿਆਂਗੇ, ਬੱਚਿਆਂ ਨੂੰ ਐਜੂਕੇਟ ਕਰਾਂਗੇ ਔਰ ਜਿਹੜੇ ਫਿਊਮੀਗੇਸ਼ਨ ਅਸੀਂ ਜਲਦੀ ਸ਼ੁਰੂ ਕਰ ਰਹੇ ਹਾਂ। ਬਲੀਡਿੰਗ ਚੈਕਰ ਦਾ ਨੰਬਰ ਵਧਾਤਾ ਸੀ ਇਸ ਵਾਰੀ, ਅ, ਉਹਨੂੰ ਅਸੀਂ ਦੁੱਗਣਾ ਕਰਤਾ ਬਲੀਡਿੰਗ ਚੈਕਰ ਦਾ, ਤਾਂ ਕਿ ਆਪਾਂ ਨੂੰ ਜਲਦੀ ਪਤਾ ਲੱਗੇ। ਸੋ ਜਿੰਨੀਆਂ ਵੀ ਸ- ਜੋ ਪਿਛਲੇ ਸਾਲ ਦਾ ਸਾਡਾ ਐਕਸਪੀਰੀਅੰਸ ਸੀ, ਪਿਛਲੀ ਵਾਰੀ ਫਲੱਡਸ ਬਹੁਤ ਆਏ ਸੀ, ਤੇ ਉਹਦੇ ਨਾਲ ਜੋ ਸਾਡਾ ਐਕਸਪੀਰੀਅੰਸ ਸੀਗਾ, ਉਹ ਉਹਦੇ ਤੁਸੀਂ ਇੰਪਰੂਵ ਕਰਾਂਗੇ, ਇੰਪਰੋਵਾਈਜ਼ ਕਰਕੇ ਉਹ ਜਿਹੜੇ ਦੁਬਾਰਾ ਉਹਨਾਂ ਨੂੰ ਅਸੀਂ ਹੌਟਸਪੌਟ ਨਹੀਂ ਬਣਨ
Thank you
sir, blood bank the Ki?
ਕਿ ਬਰਸਾਤ ਆਣੀ ਆ ਨਾ, ਜਿਹਦੇ ਚ ਅ, ਡੇਂਗੂ, ਚਿਕਨਗੁਨੀਆ ਔਰ ਜਿਹੜੀਆਂ ਵਾਟਰ ਬੋਰਨ ਜਿਹੜੇ ਦਸਤ ਦਸਤ ਰੋਗ ਵਗੈਰਾ, ਉਹਨਾਂ ਨੂੰ ਉਹਨਾਂ ਦੇ ਜ਼ਿਆਦਾ ਰਿਸਕ ਹੁੰਦਾ ਹੈਗਾ ਜੀ। ਅਸੀਂ ਪਿਛਲੇ ਸਾਲ ਦਾ ਸਾਰਾ ਰਿਵਿਊ ਕਰ ਰਹੇ ਹਾਂ ਵੀ ਕਿੱਥੇ ਕਿੱਥੇ ਸਾਡੇ ਜਿਹੜੇ ਹੌਟ ਸਪੌਟ ਸੀਗੇ, ਉਹਨਾਂ ਨੂੰ ਸਪੈਸ਼ਲ ਅਟੈਂਸ਼ਨ ਦੇਣੀ ਹੈ ਜੀ ਔਰ ਉਹਨਾਂ ਦੀ ਰੋਕਥਾਮ ਵਾਸਤੇ ਬੇਸਿਕਲੀ ਜਿਹੜਾ ਹੈਗਾ ਉਹ ਉਹਨੂੰ ਅਸੀਂ ਵੈਕਟਰ ਬੋਰਨ ਤੇ ਵਾਟਰ ਬੋਰਨ, ਜਿਹੜੀਆਂ ਪਾਣੀ ਨਾਲ ਔਰ ਜਿਹੜੀਆਂ ਮੱਛਰ ਮੱਖੀਆਂ ਦੇ ਨਾਲ ਹੋਣ ਵਾਲੀਆਂ ਬਿਮਾਰੀਆਂ, ਉਹਦੀ ਰੋਕਥਾਮ ਵਾਸਤੇ ਅਹ ਕੀਤਾ ਹੈ ਜੀ। ਇੱਕ ਤਾਂ ਸਾਡੇ ਜਿਹੜੇ ਪੈਰਾਮੈਡਿਕਸ, ਉਹਨਾਂ ਦੀ ਰਿਕਰੂਟਮੈਂਟ ਹੋ ਗਈ ਹੈ। ਉਹਨਾਂ ਦੀ ਫਾਈਲ ਤਕਰੀਬਨ ਜਿਹੜੀ ਹੈਗੀ ਆ ਉਹ ਫਾਈਨਲ ਹੈ। ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਤੇ ਜਿਹੜਾ ਉਹਨਾਂ ਦਾ ਜਿਹੜਾ ਸਾਰਾ ਡਿਫਰੈਂਟ ਮਹਿਕਮਾ ਤੋਂ ਜਿਹੜੀ ਉਹਦੀ ਕਲੀਅਰੈਂਸ ਹੁੰਦੀ ਹੈ, ਉਹ ਲਈ ਜਾ ਰਹੀ ਹੈ। ਬੜੇ ਜਲਦੀ ਹੋ ਜਾਏਗਾ ਜੀ। ਸਾਢੇ ਪੰਜ ਸੌ ਡਾਕਟਰਾਂ ਦੀ ਜਿਹੜੀ ਪ੍ਰੋਸੈਸ ਚੱਲ ਰਹੀ ਹੈ, ਉਹ ਵੀ ਮੈਨੂੰ ਲੱਗਦਾ ਦੋ ਕੁ ਮਹੀਨੇ 'ਚ ਹੋ ਜਾਏਗਾ। ਜਿਹੜੀ ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ, ਤੁਸੀਂ ਦੇਖ ਰਹੇ ਹੋ, ਅਹ ਜਿਹੜੀ ਕੇਂਦਰ ਵੀ ਜਿੰਨੀ ਵੀ ਰਿਕਰੂਟਮੈਂਟ ਜਿਹੜੀ ਉਹਨਾਂ ਦੀ ਸੀਗੀਆਂ, ਚਾਹੇ ਆ ਯੂਜੀਸੀ ਨੈਟ ਦਾ ਸੀਗਾ, ਉਹ ਪੇਪਰ ਲੀਕ ਕਰ ਗਿਆ। ਸੋ ਸਾਡੇ ਉਹ ਵਾਲੀ ਪ੍ਰੋਬਲਮ ਨਹੀਂ ਹੈ, ਬਟ ਇਹਨੂੰ ਅਸੀਂ ਬੜਾ ਰਿਲੀਜੀਅਸਲੀ ਕਰਦੇ ਹਾਂ ਜੀ। ਅਹ ਜਿਹੜੀ ਸਟਾਫ ਦੀ ਰਿਕਰੂਟਮੈਂਟ ਹੈ, ਬੜਾ ਸੈਂਸਿਟਿਵ ਮੈਟਰ ਹੈ, ਕਿਉਂਕਿ ਲੋਕਾਂ ਦੀ ਡਿਮਾਂਡ ਬਹੁਤ ਹੈ, ਸਪਲਾਈ ਘੱਟ ਹੈ। ਸੋ ਇਸ ਕਰਕੇ ਜਿਹੜਾ ਹੈਗਾ ਉਹ ਸਾਰੀ ਪ੍ਰੋਸੈਸ ਜਿਹੜੀ ਚੱਲਦੀ ਪਈ ਹੈ ਤੇ ਪੈਰਾਮੈਡਿਕਸ ਆ ਜਾਣਗੇ ਜੀ ਮਤਲਬ ਬਹੁਤ ਜਲਦੀ, ਔਰ ਡਾਕਟਰ ਜਿਹੜੇ ਤਾਂ ਪੈਰਾਮੈਡਿਕਸ ਹੈ ਤਾਂ ਇੱਕ ਦੋ ਮਹੀਨੇ 'ਚ ਆ ਜਾਣਗੇ, ਡਾਕਟਰਸ ਨੂੰ ਇੱਕ ਦੋ ਮਹੀਨੇ ਬਾਅਦ ਲੱਗ ਕਾਰਨ ਇਹਦੇ 'ਚ ਮਤਲਬ ਮੈਂ ਉਹੀ ਸਾਰਾ ਰਿਵਿਊ ਕਰਨ ਆਇਆ, ਜਿਹੜੀਆਂ ਵੀ ਸ਼ਾਰਟ ਕਮਿੰਗਸ ਹੈਗੀਆਂ ਬਹੁਤ ਸਾਰੀਆਂ।
ਲੇਕਿਨ ਸਰ
ਅਸੀਂ ਜਿਹੜੇ ਸਪੈਸ਼ਲਿਸਟ ਸਾਡੇ ਕੋਲ ਨਹੀਂ ਵੀ ਹੈ, ਅਸੀਂ ਲੋਕਲ ਉਹਨਾਂ ਦੀਆਂ ਸਰਵਿਸਿਜ਼ ਹਾਇਰ ਵੀ ਕਰ ਰਹੇ ਹਾਂ। ਜਿਸ ਤਰ੍ਹਾਂ ਅਸੀਂ ਮੁਹੱਲਾ ਕਲੀਨਿਕ ਦਾ ਬੜਾ ਅੱਛਾ ਮਾਡਲ ਸੀ ਸਾਡਾ, ਇੰਪੈਨਲਮੈਂਟ ਬੋਰਡ ਤੇ ਲੈ ਰਹੇ ਹਾਂ। ਇਕਵਿਪਮੈਂਟ ਅਸੀਂ ਐਕਸਰੇ, ਅਲਟਰਾਸਾਊਂਡ ਪਹੁੰਚਾਤੇ ਆ। ਜਿਹੜਾ ਕੋਈ ਉਹਨਾਂ ਕੋਲੇ ਕਿਤੇ ਕੋਈ ਸਪੋਜ਼ ਕਿਸੇ ਕੋਲੇ ਵੈਂਟੀਲੇਟਰ ਹੈ ਜੀ ਜਾਂ ਕੋਈ ਕਾਰਡੀਅਕ ਮੋਨੀਟਰ ਹੈ, ਉਹਦੀ ਰਿਪੇਅਰ ਦੀ ਲੋੜ ਹੈ, ਜਿਹੜੀਆਂ ਮਾਈਨਰ ਚੀਜ਼ਾਂ ਹੈਗੀਆਂ ਉਹ ਕਰਾ ਕੇ। ਬਿਲਡਿੰਗ ਤੁਹਾਡੀ ਨਵੀਂ ਬਣੀ ਹੈ, ਅੱਛੀ ਬਿਲਡਿੰਗ ਹੈ, ਕੋਈ ਦਿੱਕਤ ਨਹੀਂ ਹੈ ਬਿਲਡਿੰਗ ਦੀ। ਸੋ ਇਹ ਸਾਰਾ ਕਰਕੇ ਅਸੀਂ ਜਿਹੜੀ ਹੈਗੀ ਆ, ਮੇਰਾ ਪਰਪਸ ਇਹ ਹੈ ਵੀ ਉਹਨਾਂ ਨੂੰ ਜਿਹੜੀ ਐਮਰਜੈਂਸੀ ਸਰਵਿਸ ਉਹਨਾਂ ਨੂੰ ਅਪਗ੍ਰੇਡ ਕੀਤਾ ਜਾਵੇ, ਹੋਰ ਇਹਨਾਂ ਨੂੰ ਜਿਹੜੀਆਂ ਛੋਟੀਆਂ ਮੋਟੀਆਂ ਸ਼ਾਰਟ ਕਮੀਆਂ ਹੁੰਦੀਆਂ। ਇਹ ਓਪੀਡੀ ਮਤਲਬ ਇਹ ਵੀ ਇੱਕ ਤੁਸੀਂ ਕੰਪਲੀਮੈਂਟ ਕਰ ਰਹੇ ਹੋ ਇਨਡਾਇਰੈਕਟਲੀ ਕਿ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਪਹਿਲਾਂ ਸਰਕਾਰੀ ਹਸਪਤਾਲਾਂ 'ਚ ਦਵਾਈਆਂ ਨਹੀਂ ਮਿਲਦੀਆਂ ਸੀ।
ਹੁਣ ਦਵਾਈਆਂ ਮਿਲਣ ਲੱਗ ਗਈਆਂ, ਐਕਸਰੇ, ਅਲਟਰਾਸਾਊਂਡ ਹੋਣ ਲੱਗ ਗਏ ਆ। ਜਿਹੜੇ ਅਹ, ਤੁਹਾਡੇ ਟਰੋਮਾ ਦੇ ਪੇਸ਼ੈਂਟਸ ਹੈ ਜਾਂ ਰੋਡ ਐਕਸੀਡੈਂਟ ਦੇ ਪੇਸ਼ੈਂਟ, ਉਹਨਾਂ ਦਾ ਇਲਾਜ ਵੀ ਹੋਣ ਲੱਗ ਗਿਆ। ਸੋ ਸਾਡੇ ਹਸਪਤਾਲ 'ਚ ਜਿਹੜਾ ਰਸ਼ ਹੈਗਾ, ਉਹ ਬਹੁਤ ਜ਼ਿਆਦਾ ਵਧਿਆ ਹੈ ਤੇ ਉਹਦੇ ਕੋਰਸਪੋਂਡਿੰਗ ਅਸੀਂ ਸਟਾਫ ਵਧਾਉਣ ਦੀ ਆਲਰੇਡੀ ਬਾਕੀ ਦੀ ਸਾਡੀ ਜਿਹੜੀ ਹੈਗੀ ਆ ਸਾਰੀ ਨਾ, ਉਹਦੇ ਜਿਹੜਾ ਇਨਫਰਾਸਟ੍ਰਕਚਰ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਹਾਡੇ ਵੀ ਇੱਥੇ ਕ੍ਰਿਟੀਕਲ ਕੇਅਰ ਯੂਨਿਟ ਬਣਦਾ ਪਿਆ ਜੀ, ਅੰਡਰ ਕੰਸਟਰਕਸ਼ਨ ਹੈ। ਉਹਦੇ ਵਾਸਤੇ ਅਸੀਂ ਡਾਕਟਰ ਨੂੰ ਸਪੈਸ਼ਲੀ ਟ੍ਰੇਨਿੰਗ ਦਵਾ ਰਹੇ ਹਾਂ ਜੀ, ਮਤਲਬ ਜਿਹੜੇ ਕਿ ਕ੍ਰਿਟੀਕਲ ਕੇਅਰ ਦੇ ਵਿੱਚ ਜਿਹੜੇ ਹੈਗੇ ਆ, ਉਹਨਾਂ ਨੂੰ ਮਤਲਬ ਜਿਹੜਾ ਵੀ ਕੋਈ ਪੇਸ਼ੈਂਟ ਹੈ, ਜਿਵੇਂ ਕਿਸੇ ਪੇਸ਼ੈਂਟ ਨੂੰ ਸੱਪ ਲੜ ਗਿਆ, ਕਿਸੇ ਦਾ ਐਕਸੀਡੈਂਟ ਹੋ ਗਿਆ, ਕਿਸੇ ਨੇ ਦਵਾਈ ਪੀ ਲਈ, ਕਿਸੇ ਦਾ ਕੋਈ ਅਹ, ਮਤਲਬ ਫਾਲ ਹੋ ਗਈ, ਤੋਂ ਅਲੱਗ-ਅਲੱਗ ਐਮਰਜੈਂਸੀ ਦਾ ਜਿਹੜਾ ਜਿਹੜਾ ਮੈਨੇਜਮੈਂਟ ਹੈ, ਉਹ ਡਿਫਰੈਂਟ ਹੈ। ਉਹ ਡਾਕਟਰ ਸਾਰੇ ਟ੍ਰੇਨਡ ਹੋਣਗੇ in treating all kind of emergency. ਉਹ ਕ੍ਰਿਟੀਕਲ ਕੇਅਰ ਜਿਹੜੇ ਸਪੈਸ਼ਲਿਸਟ ਆ, ਉਹਨਾਂ ਦੀ ਟ੍ਰੇਨਿੰਗ ਕਰ ਰਹੇ ਆ।
ਅ, ਸਰ, ਕੋਈ ਵੀ ਅਧਿਕਾਰੀ ਜਿਹੜਾ ਹੈਲਥ ਦਾ, ਉਹ ਆਪਣੀ ਸੀਟ ਤੋਂ ਉੱਠ ਕੇ ਬਾਹਰ ਕੋਈ ਵੀ ਸਮੱਸਿਆਵਾਂ ਕਿਸੇ ਦੀਆਂ ਨਹੀਂ ਸੁਣ ਜਾਂਦਾ। ਜਿਵੇਂ ਕਿ ਅ, ਖਾਦ ਪਦਾਰਥ, ਜਿਹੜੇ ਖਾਣ ਵਾਲੀਆਂ ਚੀਜ਼ਾਂ ਬਿਲਕੁਲ ਨੰਗੀਆਂ ਆ, ਅ, ਉਹ ਮ- ਇੱਦਾਂ ਹੀ ਵਰਤਾਈਆਂ ਜਾ ਰਹੀਆਂ ਹੈ ਨਾ, ਰੇਹੜੀਆਂ ਦੇ ਉੱਤੇ ਆ, ਚਾਹੇ ਉਹ ਆਮ ਦੁਕਾਨਾਂ ਦੇ ਉੱਤੇ ਆ। ਇਸੇ ਤਰੀਕੇ ਇੱਕ ਪਿੰਡ ਹੈਗਾ ਮੁਕੰਦਪੁਰ ਹਸਪਤਾਲ ਦੇ ਵਿੱਚ, ਉਹਦੀ ਨਾਂ ਦਾ ਪਿੰਡ ਰਟੈਂਡਾ, ਉਹਦੇ ਵਿੱਚ ਡੇਂਗੂ ਦੇ ਮਰੀਜ਼ ਬਹੁਤ ਆਏ ਤੇ ਕਾਫੀ ਮੌਤਾਂ ਹੋਈਆਂ। ਉਹਦੇ ਦੱਸਣ ਦੇ ਬਾਵਜੂਦ ਵੀ ਕੋਈ ਜੀ ਜੀ ਬਿਲਕੁਲ।
ਨਹੀਂ, ਤੁਸੀਂ ਪਿਛਲੇ ਸਾਲ ਦੀ ਗੱਲ ਕਰ ਰਹੇ ਹੋ? ਇਲਾਜ ਵਧੀਆ ਹੋ ਰਿਹਾ,
ਇਹ ਬਹੁਤ ਸਰਕਾਰ ਦਾ ਧੰਨਵਾਦ ਹੈ, ਜਿਹੜੀ ਆਪਰੇਸ਼ਨ ਬਾਹਰ ਹੁੰਦੇ ਸੀਗੇ, ਉਹ ਇੱਥੋਂ ਫ੍ਰੀ ਹੋਣਗੇ।
ਹੋਣ ਲੱਗ ਗਿਆ, ਦਵਾਈਆਂ ਵੀ ਮਿਲਦੀਆਂ ਸਾਰੀਆਂ ਹਸਪਤਾਲ ਤੋਂ ਮਿਲਦੀਆਂ, ਬਾਹਰੋਂ ਤਾਂ ਨਹੀਂ ਮਿਲਦੀਆਂ। ਦਵਾਈ ਮਿਲ ਰਹੀ ਹੈ ਕੋਈ? ਇਸ ਅੱਗੇ ਨਾਲੋਂ ਫਰਕ ਹੈ ਜੀ? ਦੇਖੋ, ਮਸ਼ੀਨ ਨਵੀਂ ਆ ਗਈ ਹੈ ਜੀ, ਮਸ਼ੀਨਾਂ ਆ ਗਈਆਂ ਨਵੀਆਂ, ਅਲਟਰਾਸਾਊਂਡੋਲੋਜਿਸਟ ਲੱਗ ਲਏ ਆ, ਅੱਗੇ ਨਾਲੋਂ ਫਰਕ ਪੈ ਰਿਹਾ ਜੀ, ਇੰਪਰੂਵਮੈਂਟ ਤਾਂ ਹੋ ਰਹੀ ਹੈ ਨਾ ਜੀ।
ਅੱਗੇ ਨਾ ਅੱਗੇ ਚਲੋ, ਅੱਗੇ ਚਲੋ। ਇਸ ਨੂੰ ਡਾਕਟਰ ਸੁਖਵਿੰਦਰ ਤੋਂ ਪਹਿਲਾਂ ਇਹ ਹਸਪਤਾਲ ਕਰਜ਼ਾਈ ਸੀਗਾ।
ਹਾਂ ਹਾਂ
ਅੱਜ ਇਸ ਹਸਪਤਾਲ ਦੇ ਪੈਸੇ ਜਿਹੜੇ ਆ ਲੱਖਾਂ ਦੇ ਮਾਮਲੇ ਜਮ੍ਹਾਂ ਹੈ।
ਹਾਂ ਹਾਂ
ਕਿੰਨੇ ਕੁ ਸੰਤੁਸ਼ਟ ਹੋ ਤੁਸੀਂ ਹਸਪਤਾਲ?
ਨਹੀਂ ਨਹੀਂ ਮੈਂ ਦੇਖੋ, ਜਿਹੜਾ ਬ- ਬੰਦਾ ਅੱਛਾ ਕੰਮ ਕਰਦਾ, ਬਿਲਕੁਲ ਸੰਤੁਸ਼ਟ ਹੈ ਜੀ ਆਪਾਂ ਜਿਹੜੇ ਹੈਗੇ ਆ, ਅੱਛੀ ਗੱਲ ਹੈ। ਉਹ ਸਰਜਨ ਵੀ ਹੈ, ਲੈਪਰੋਸਕੋਪਿਕ ਸਰਜਨ ਹੈ। ਠੀਕ ਹੈ ਜੀ, ਹਾਂ, ਉਹ ਬਹੁਤ ਅੱਛੀ ਗੱਲ ਹੈ ਜੀ, ਅੱਛਾ ਕੰਮ ਕਰ ਰਿਹਾ, ਐਪਰੀਸ਼ੀਏਟ ਕਰਦੇ ਹਾਂ ਜੀ ਉਹਨੂੰ।
ਆਪ ਕਰ ਰਹੇ ਹੈ।
ਤੁਹਾਡੇ ਗਾਇਨੋਕੋਲੋਜਿਸਟ ਵੀ ਬਹੁਤ ਅੱਛਾ ਕੰਮ ਕਰਦੇ ਆ।
ਹਾਂਜੀ
ਤੁਹਾਡੇ ਗਾਇਨੋਕੋਲੋਜਿਸਟ, ਸਾਡੇ ਡਾਕਟਰ ਇੱਕੋ ਗਾਇਨੋਕੋਲੋਜਿਸਟ ਹੈ, ਉਹ ਤਿੰਨ ਡਾਕਟਰ ਦਾ ਕੰਮ ਕਰ ਰਹੀ ਹੈ।
ਹਾਂਜੀ ਜੀ।
ਤੋ ਸਾਡਾ ਸਟਾਫ ਜਿਹੜਾ ਹੈਗਾ ਅੰਡਰ ਸਟਾਫ ਦਾ, ਲੇਕਿਨ ਉਹ ਕੰਮ ਕਰ ਰਿਹਾ ਵਧੀਆ। ਆਪਣੇ ਐਮਰਜੈਂਸੀ ਕਿੱਥੇ ਹੈ?
ਸਰ ਸਰ ਇੱਕ ਛੋਟੀ ਜਿਹੀ, ਤੁਸੀਂ ਵੀ ਜ਼ਿਲ੍ਹੇ ਨਾਲ ਸੰਬੰਧਿਤ ਹੋ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦਾ ਜ਼ਿਲ੍ਹਾ ਹੈ ਇਹ, ਤੇ ਮੈਡੀਕਲ ਸੇਵਾਵਾਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੂੰ ਤੁਸੀਂ ਮੈਡੀਕਲ ਦੇ ਰਹੇ ਹੋ, ਤੇ ਕੀ ਸਾਡੇ ਜ਼ਿਲ੍ਹੇ ਨੂੰ ਇਹ ਤੁਸੀਂ ਖੁਸ਼ ਹੋ ਕੇ ਦੇ ਰਹੇ ਹੋ?
ਜੀ। ਨਹੀਂ ਨਹੀਂ ਮੇਰੀ ਖੁਸ਼ੀ ਦੀ ਗੱਲ ਨਹੀਂ ਹੈ ਇਹਦੇ 'ਚ ਨਾ ਜੀ। ਮੈਂ ਦੱਸਦਾ, ਜਿਹੜਾ ਮੈਡੀਕਲ ਕਾਲਜ ਹੈ, it's a huge project. ਮੈਂ ਹਸਪੀਟਲ ਨੂੰ ਅਪਗ੍ਰੇਡ ਕਰ ਰਿਹਾ।
ਠੀਕ ਹੈ।
ਮੇਰੇ ਕੋਲੇ ਚਾਰ ਸੌ ਤੋਂ ਵੱਧ ਬੈੱਡ ਚਾਹੀਦੇ ਆ, ਚਾਰ ਸੌ ਵੀਹ ਪੱਚੀ ਬੈੱਡ ਚਾਹੀਦੇ ਆ।
ਠੀਕ ਹੈ।
ਜਦੋਂ ਮੈਂ ਉੱਥੇ ਪਹੁੰਚ ਗਿਆ, ਉਸ ਤੋਂ ਬਾਅਦ ਮੈਡੀਕਲ ਕਾਲਜ ਖੋਲ੍ਹਣਾ ਮੇਰੇ ਲਈ ਕੋਈ ਔਖਾ ਨਹੀਂ ਹੈ। ਪਹਿਲੀ ਗੱਲ ਹੈ ਵੀ ਆਪਣੇ ਹਸਪੀਟਲ ਵਧੀਆ ਹੋਣੇ ਚਾਹੀਦੇ ਆ, ਲੋਕਾਂ ਨੂੰ ਸਰਵਿਸਿਜ਼ ਮਿਲਣੀਆਂ ਚਾਹੀਦੀਆਂ। ਉਹਦਾ ਪਰਪਸ ਤਾਂ ਇਹੀ ਹੈ ਨਾ ਮੈਡੀਕਲ ਕਾਲਜ ਬਣਾਉਣ ਦਾ ਵੀ ਇਹੀ ਹੈ।
ਜੀ ਜੀ ਹਾਂਜੀ ਹਾਂਜੀ ਠੀਕ।
ਅੱਜ ਸਾਡਾ ਪਹਿਲਾਂ ਮੈਂ ਹੁਣ ਹੁਸ਼ਿਆਰਪੁਰ ਜਾ ਰਿਹਾ, ਹੁਸ਼ਿਆਰਪੁਰ ਬਣਨਾ, ਕਪੂਰਥਲੇ ਬਣਨਾ, ਮਲੇਰਕੋਟਲੇ 'ਚ ਬਣਨਾ, ਸੰਗਰੂਰ 'ਚ ਬਣਨਾ ਤੇ ਆਪਣੇ ਜਿਹੜੇ ਅਹ, ਮੋਹਾਲੀ ਦਾ ਚੱਲਦਾ ਪਿਆ ਜੀ।
ਜੀ। ਠੀਕ ਹੈ।
ਤੇ ਉਹ ਮੈਂ ਜਦੋਂ ਮੇਰੇ ਉਹ ਕੰਪਲੀਟ ਹੋ ਗਿਆ ਨਾ ਜੀ, ਫਿਰ ਮੈਂ ਉਸ ਤੋਂ ਬਾਅਦ ਤੁਸੀਂ ਨਾ ਜਿੰਨਾ ਕੁ ਤੁਸੀਂ ਮਤਲਬ ਖਾ ਸਕਦੇ ਹੋ, ਉਨਾ ਕੁ ਬਾਈਟ ਕਰਨਾ ਚਾਹੀਦਾ ਹੈ।
ਜੀ ਜੀ
ਹਾਂ, ਜੇ ਮੈਂ ਜ਼ਿਆਦਾ ਕਾਹਲੀ ਕਰੂੰਗਾ, ਫਿਰ ਸਾਰਾ ਕੁਝ ਸਫਰ ਕਰੇਗਾ। ਕਰਾਂਗੇ ਜੀ। ਇਹ ਇਹ ਸਾਡੇ ਵਾਸਤੇ ਇਹ ਜਗ੍ਹਾ ਬਹੁਤ ਪਵਿੱਤਰ ਹੈ। ਸਾਡੇ ਮੁੱਖ ਮੰਤਰੀ ਸਾਹਿਬ ਨੇ ਇੱਥੇ ਸਹੁੰ ਚੁੱਕੀ ਸੀ।
ਹਾਂਜੀ।
ਇਹ ਸਾਡੀ ਮਤਲਬ ਅਸੀਂ ਜੋ ਵੀ ਇਹਦੇ ਵਾਸਤੇ ਕਰ ਸਕਦੇ ਹਾਂ, ਮੇਰਾ ਐਂਸੈਸਟਰਲ ਜ਼ਿਲ੍ਹਾ ਹੈਗਾ ਜੀ, ਮੇਰੇ ਵਾਸਤੇ ਹੋਰ ਸਪੈਸ਼ਲ ਕੀ ਹੋ ਸਕਦਾ?
ਜੀ ਜੀ ਤੁਹਾਡਾ ਤਾਂ ਆਪਣਾ ਜ਼ਿਲ੍ਹਾ।
ਅਸੀਂ ਲੈਂਡ ਦਾ ਲੈਂਡ ਇਸ਼ੂ ਸਾਰੇ ਦੂਜੇ ਸੌਰਟ ਆਊਟ ਕਰ ਰਹੇ ਹਾਂ। ਜਦੋਂ ਸਾਡਾ ਹਸਪੀਟਲ ਚੱਲ ਗਿਆ, ਸਾਨੂੰ ਜਗ੍ਹਾ ਮਿਲ ਗਈ, ਉਦੋਂ ਬਣਾ ਦਾਂਗੇ।
ਮਤਲਬ ਲੋਕਾਂ ਨੂੰ ਇੱਥੋਂ ਜਿਹੜਾ ਰੈਫਰ ਕਰਨ ਦੀ ਜ਼ਰੂਰਤ ਨਾ ਪਵੇ।
ਇਹ ਉਹ ਕਰਾਂਗੇ ਜੀ। ਮੈਂ ਉਹ ਉਹ ਮੈਂ ਉਹ ਮੈਡੀਕਲ ਕਾਲਜ ਬਣਾਉਣ ਤੋਂ ਪਹਿਲਾਂ ਕਰੂੰਗਾ ਜੀ ਉਹ।
ਠੀਕ ਹੈ ਜੀ।
ਠੀਕ ਹੈ ਜੀ, ਪਹਿਲਾਂ ਉਹ ਕਰੂੰਗਾ, ਪਹਿਲਾਂ ਸਰਵਿਸਿਜ਼ ਇੰਪਰੂਵ ਕਰਾਂਗਾ।
ਠੀਕ ਠੀਕ।